ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਦਿਨ ਹੈਗਾ ਅੱਜ ਮੰਗਲਵਾਰ ਦਾ। ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਟਾਈਮ ਹੈਗਾ ਸਵੇਰ ਦਾ ਸਵਾ ਕੁ ਸੱਤ ਹੋ ਗਏ। ਮੱਝਾਂ ਦਾ ਆਪਾਂ ਨਿਬੇੜ ਦਿੱਤਾ ਗਾ ਸਾਰਾ ਗੋਹੇ ਕੂੜੇ ਦਾ। ਬੱਦਲ ਬਹੁਤ ਹੋਏ ਪਏ ਤੇ ਮੈਂ ਹੁਣ ਕਰਕੇ ਆਉਂਦੀ ਹਾਂ ਜੀ ਸਫਾਈ ਬਾਹਰੋਂ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਤੁਹਾਨੂੰ ਨਗਰ ਟੂਟੀ ਆ ਗਈ। ਬਣੇ ਰਹੋ ਬਲੌਗ ਦੇ ਨਾਲ ਤੇ ਬਲੌਗ ਨੂੰ ਫੁੱਲ ਵਾਚ ਕਰਿਓ ਜੀ। ਨਗਰ ਕੀਰਤਨ ਦੇ ਦਰਸ਼ਨ ਵੀ ਕਰਵਾਵਾਂਗੇ ਤੁਹਾਨੂੰ। ਇੱਥੇ ਹੀ ਲਾ ਦੇਣੀ ਹੈ ਹਨਾ, ਕਿਹੜਾ ਚੱਕਣ ਵਾਲਾ ਮਿੱਟੀ ਹੈ।
ਫਿਰ ਉਹ ਢੇਰੀ ਜੀ ਲੱਗੂ।
ਨਾ, ਮੈਂ ਪਹਿਲਾਂ ਵੀ ਇੱਥੇ ਲਾਇਆ ਹੋਇਆ, ਦਬ ਜਾਂਦਾ ਸੀ। ਬਾਅਦ ਚ ਮੁੰਜਾਂਗੇ ਉੱਧਰ ਹੀ। ਆਪਾਂ ਹੋ ਗਏ ਆਂਗੇ ਤਿਆਰ। ਸ਼ਾਲ ਹਜੇ ਮੈਂ ਪੁਰਾਣਾ ਹੀ ਲੈ ਲਿਆ। ਇਹ ਬਣਾਉਂਦੀਆਂ ਨੇ ਸਾਡੀਆਂ ਕੁੜੀਆਂ ਰੰਗੋਲੀ ਨਗਰ ਕੀਰਤਨ ਦਾ ਸਵਾਗਤ ਵਾਸਤੇ ਬਾ ਗਲੀ 'ਚ। ਸਿਰ ਤੇ ਤਾਂ ਲੈ ਲੈਂਦੀ ਹਰਮਨ ਕੁਛ। ਇਹ ਆਪਣੀਆਂ ਕੁੜੀਆਂ ਨੇਗੀਆਂ, ਦੋ ਆਪਣੇ ਘਰਾਂ ਚੋਂ ਨੇਗੀਆਂ, ਇੱਕ ਆਪਣੀ ਹਰਮਨ ਹੈ। ਇਕੱਠੀਆਂ ਹੋ ਕੇ ਰੰਗੋਲੀ ਬਣਾਉਂਦੀਆਂ ਨੇ। ਰੰਗ ਆ ਤੁਹਾਡਾ ਵਿਚਾਲੜਾ ਗੂੜਾ ਜਿਹਾ ਕਿਉਂ ਨਹੀਂ ਖਾਖੀ ਆ?
ਕਿਹੜੇ ਦਾ?
ਮੈਂ ਕਹਿੰਦੀ ਪੁੱਛਣਾ ਮੰਮੀ।
ਯਾਰ ਉੱਡੀ ਜਾਂਦੇ ਨੇ।
ਚੱਲ ਕੋਈ ਨਹੀਂ।
ਇਹ ਇਹਦੇ ਚ ਕੀ ਕਰੀ? ਨਹੀਂ ਸੀ ਯੈਲੋ ਕਰਨਾ ਹੈ।
ਹਾਂ, ਇਹ ਚ ਕਰ।
ਕਰਤਾ ਸੀ ਕੰਮ। ਪਹਿਲਾਂ ਉਹਦੇ ਚ ਪਿੰਕ ਹੋ ਗਿਆ, ਦੋ ਵਾਰੀ ਖਰਾਬ ਹੋ ਗਿਆ ਸੀ।
ਕਹਿੰਦੇ ਮੋੜ ਕੇ ਫੜਾਉਣੀ ਨਹੀਂ, ਮੋੜ ਕੇ ਫੇਰ ਕੱਲ ਵਾਂਗੂ ਹੋ ਜਾਂਦਾ।
ਮੋੜ ਤੇ ਕਹਿੰਦੇ ਫੜਨਾ।
ਲੈ,
ਇੱਕ ਉੱਥੇ ਬਣਾ ਦਿਓ ਆ ਕਾਟਾ ਜਾ।
ਤੁਸੀਂ ਕਿਵੇਂ ਕਰਦੇ ਹੋ ਇਹਨੂੰ?
ਉਹ ਮੋੜ ਤੇ ਨਾ।
ਹੈਂ, YouTube ਤੇ ਤਾਂ ਖਾਸਾ ਕੁਛ ਕਰਨਾ ਪੈਂਦਾ,
YouTube ਤੇ ਕੰਮ ਕਰਦੇ ਹੋ ਫਿਰ ਤੁਸੀਂ?
ਕਲੀ ਨਾਲ ਤੀਰ ਪਾ ਦੇ।
ਐਡੀਟਿੰਗ ਕਰਨੀ ਪੈਂਦੀ ਹੈ, ਫਿਰ ਪਾਉਣਾ ਪੈਂਦਾ।
ਉਹ ਤਾਂ ਉਹ ਵੀ ਪਾ ਕੇ ਜਾਣਗੇ ਆਪ ਆਪਾਂ ਕੋਈ ਇੱਥੇ ਗੁਲਾਬੀ ਭਰਨਾ। ਕੋਈ ਨਾ, ਗੁਲਾਬੀ ਪਾ ਦਾਂ। ਬਸ ਪੱਤਿਆਂ 'ਚ ਗ੍ਰੀਨ ਕਰਤਾ।
ਆ ਵੀ ਲਿਆ ਕੇ ਤੁਸੀਂ ਨੇ।
ਹਾਂ,
ਜਦੋਂ ਮੈਂ ਚੱਕ।
ਕਲਰ ਲਾਉਣੇ। ਫਿਰ ਐਂ ਕਰੀ ਚ ਜਾਮੀ ਕਰ ਦੇ। ਆਈ ਤਾਂ ਕੱਲ ਨੂੰ ਕਹਿੰਦੀ ਸੀ ਕਹਿੰਦੀ।
ਉਹ ਕੀ ਵਗਾ ਜਾ ਪਾਤਾ ਪੱਤੀ ਦਾ।
ਫਿਰ ਸਾਰੇ ਤਾਂ ਅਲੱਗ ਅਲੱਗ ਹੀ ਕਿਵੇਂ ਆਉਣਗੇ? ਅਲੱਗ ਅਲੱਗ।
ਅਰੇ ਜਾ ਗ੍ਰੀਨ ਜਾ ਕਰ
ਸਾਡੇ ਤਾਂ ਉਹ ਭੁੰਨੀਆਂ ਜਿਹੀਆਂ ਵੀ ਰਹਿੰਦੀਆਂ ਨੇ।
ਆ, ਗ੍ਰੀਨ ਕਰ ਦਿਓ ਉਹ ਚ।
ਭੁੰਨੀਆਂ ਭੁੰਨੀਆਂ ਤਾਂ ਤੇ ਚਿੱਟੀਆਂ ਸੀ। ਚਿੱਟੀਆਂ ਉਹ ਤਾਂ ਸਾਰੀ ਚਿੱਟੀ ਸੀ।
ਇੱਥੇ ਆਪਾਂ ਹੋ ਗਏ ਸੀਗੇ ਤਿਆਰ। ਨਗਰ ਕੀਰਤਨ ਹਜੇ ਪਿੱਛੇ ਸੀਗਾ, ਗੁਰੂ ਘਰ ਤੋਂ ਚੱਲਿਆ ਸੀ। ਇੱਕ ਪਿੱਛੇ ਪੜਾਅ ਹੁੰਦਾ ਗਾ ਆਪਣੇ ਘਰ ਤੋਂ ਪਿੱਛੇ, ਜੀਵਨ ਸਿੰਘ ਦਾ ਗੁਰੂ ਘਰ ਹੈਗਾ, ਉੱਥੇ ਰੁਕ ਗਿਆ ਸੀਗਾ। ਅੱਧੀਆਂ ਕੁ ਤਾਂ ਉੱਥੇ ਬਾਗੀਆਂ ਸੀਗੀਆਂ ਆਪਣੇ ਘਰਾਂ 'ਚੋਂ, ਅਤੇ ਅਸੀਂ ਫਿਰ ਗਈਆਂ ਨਹੀਂ ਸੀ, ਅਸੀਂ ਆਪਣੇ ਘਰ ਹੀ ਬੈਠ ਗਈਆਂ ਸੀ। ਇਹ ਆਪਣੇ ਖੇਤ ਤੋਂ ਇੱਕ ਆਉਂਦੀ ਹੁੰਦੀ ਹੈਗੀ ਜਠਾਣੀ ਮੇਰੀ, ਇਹ ਆਪਣੇ ਸਕੇ ਚਾਚੀ ਹੈਗਾ, ਉਹ ਖੇਤ ਵਗ ਗਏ। ਇਹ ਫਿਰ ਇੱਥੇ ਆ ਜਾਂਦੇ ਨੇ, ਇਹਨਾਂ ਦੇ ਘਰਾਂ ਕੰਨੀ ਜਾਂਦਾ ਨਹੀਂ ਹੈਗਾ ਬਾਬਾ, ਤਾਂ ਕਰਕੇ ਫਿਰ ਇੱਧਰ ਪਿੰਡ 'ਚ ਆ ਜਾਂਦੇ ਨੇਗੇ। ਇਹ ਬੈਠੀ ਸੀਗੀ ਅਤੇ ਫਿਰ ਇੱਥੇ ਖੜ੍ਹ ਗਈਆਂ ਸੀ ਅਸੀਂ ਇਕੱਠੀਆਂ ਹੋ ਕੇ ਆਪਣੇ ਘਰੇ। ਜਦੋਂ ਇੱਥੇ ਬਾਬਾ ਆਊਗਾ ਉਹਨੂੰ ਦਰਸ਼ਨ ਕਰਾਂਗੇ, ਉਹਨਾਂ ਟਾਈਮ ਅਸੀਂ ਅੰਦਰ ਬੈਠ ਗਈਆਂ ਸੀ। ਫਿਰ ਪਿੱਛੇ ਪੜਾਅ ਲੱਗਿਆ ਹੋਇਆ ਸੀਗਾ ਆਪਣੇ ਘਰ ਤੋਂ, ਤਾਂ ਕਰਕੇ ਫਿਰ ਅਸੀਂ ਇੱਥੇ ਘਰ ਹੀ ਬੈਠ ਗਈਆਂ ਸੀਗੀਆਂ। ਪਹਿਲਾਂ ਬਾਹਰ 'ਚ ਖੜ੍ਹੀਆਂ ਰਹੀਆਂ, ਫਿਰ ਸਾਨੂੰ ਐ ਹੋ ਗਿਆ ਬਾਬਾ ਟਾਈਮ ਲਾਊਗਾ ਹਜੇ। ਫਿਰ ਅਸੀਂ ਅੰਦਰ ਬੈਠ ਕੇ ਗੱਲਾਂ ਬਾਤਾਂ ਕਰਨ ਲੱਗ ਗਈਆਂ। ਇਹਨਾਂ ਤੋਂ ਖੇਤ ਵਾਲਿਆਂ ਤੋਂ ਕਿਹੜਾ ਫਿਰ ਰੋਜ਼ ਆਇਆ ਜਾਂਦਾ ਗਾ। ਜੇ ਅਸੀਂ ਉੱਥੇ ਖੇਤ ਲੱਸੀ ਪਾਉਣ ਬਾਬੇ 'ਤੇ ਜਾਂਦੇ ਹੈਗੇ ਤਾਂ ਅਸੀਂ ਜਾ ਆਉਂਦੇ ਹਾਂ ਇਹਨਾਂ ਦੇ ਘਰੇ। ਅਤੇ ਇਹ ਵੀ ਅੱਜ ਨਗਰ ਕੀਰਤਨ ਦੇ ਬਹਾਨੇ ਨਾਲ ਆਈ ਸੀਗੀ। ਫਿਰ ਅਸੀਂ ਦਸ ਮਿੰਟ ਇੱਥੇ ਗੱਲਾਂ ਕਰ ਲਈਆਂ ਬੈਠ ਕੇ, ਉਹਨੇ 'ਚ ਬਾਬੇ ਆ ਗਏ ਸੀ। ਇਹ ਆਪਣੇ ਕੁੜੀਆਂ ਆ ਗਈਆਂ ਸੀਗੀਆਂ ਮੂਹਰੇ, ਕਹਿੰਦੀਆਂ ਵੀ ਹੁਣ ਚੱਲ ਉੱਠ ਖੜੋ ਤੁਸੀਂ, ਬਾਹਰ ਬੂਰ ਉਡਾ ਦਿਓ ਵੀ ਬਾਬੇ ਚੱਲ ਪਏ ਉੱਥੋਂ ਪੜਾਅ ਤੋਂ। ਇਹ ਸਾਨੂੰ ਦੱਸਣ ਆਈਆਂ ਸੀਗੀਆਂ ਮੂਹਰੇ। ਇੱਥੇ ਸੂਟਾਂ ਦੀਆਂ ਗੱਲਾਂ ਕਰਦੀਆਂ ਸੀਗੀਆਂ। ਕੋਈ ਇਕੱਠ ਵੱਠ ਹੋਵੇ ਬੁੜੀਆਂ ਨੂੰ ਤਾਂ ਸੂਟਾਂ ਦੀ ਹੁੰਦੀ ਹੈਗੀ। ਬਣੇ ਰਹੋ ਬਲੌਗ ਦੇ ਨਾਲ, ਨਗਰ ਕੀਰਤਨ ਦੇ ਦਰਸ਼ਨ ਕਰੋ ਜੀ।
ਐ
ਕਿੱਥੇ ਹੈ?
ਇਹ ਹੁਣ ਤਾਂ ਕਿੰਨੀ ਕਲੀਅਰ ਆਉਂਦੀ ਹੈ।
ਕਿਹੜੀ?
ਹੈਲੋ, ਨਗਰ ਕੀਰਤਨ ਚ ਬਾਪੇ ਇੱਥੇ ਆ ਗਿਆ ਇਹਨਾਂ ਦੇ ਨਹੀਂ ਇਹ ਕੀ ਵੱਜਦੇ ਨੇ ਲੱਸੀ ਪੀਣੀ ਗਏ।
ਵਾਹ
ਹਾਂ।
ਕਹਿੰਦੇ ਇਹ ਖੂਨੀ ਹਾਥੀ ਨਾਲ ਕਿੱਥੇ ਰੱਬ? ਬਾਜਾ ਵਾਲੇ ਸਤਿਗੁਰੂ ਪਾਤਸ਼ਾਹ ਕਹਿੰਦੇ, ਕੋਈ ਗੱਲ ਨਹੀਂ ਭਾਈ, ਸਾਡੇ ਕੋਲੇ ਹਾਥੀ ਹੈ।
ਕੀ ਆ ਜਾਣਗੇ ਇਹ ਭੈਣ ਨੂੰ ਪਾਈ ਆਵੇ। ਬਸ ਮੇਰੇ ਤਾਂ ਨਹੀਂ ਪੈਂਦਾ, ਬਸ ਹੁਣ ਤਾਂ ਜਮੀ ਨਹੀਂ ਪੈਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਗੁਲਾਬ ਸਿੰਘ ਜੀ, ਬਾਣੀ ਬਹੁਤ ਵਧੀਆ। ਸਾਡੀ ਤਾਂ ਆਵਾਜ਼ ਇਹ ਹੈ ਨਹੀਂ, ਤੂੰ ਅੰਮ੍ਰਿਤ ਛਕ ਲੈ ਤੇ ਫਿਰ ਤੈਨੂੰ ਢਾਡੀ ਬਣਾ ਲਾਂਗੇ ਨਾਲ। ਅਗਲੀ ਵਾਰ ਮਹਾਰਾਜ ਕਿਰਪਾ ਕਰੇ। ਤੇ ਹੁਣ ਸਨਮਾਨਯੋਗ ਗੁਰੂ ਪਿਆਰੇ ਖਾਲਸਾ ਜੀ, ਇੱਕ ਵਾਰੀ ਚੜ੍ਹਦੀ ਕਲਾ ਨਾਲ ਗੱਜ ਕੇ ਆਖੋ ਵਾਹਿਗੁਰੂ ਜੀ ਦੇ
ਆਈ ਰੱਖੋ, ਚੱਕ ਦੇ ਤੇ ਚੱਕ ਦੇ, ਹੋਰ ਚੱਕ ਦੇ।
ਲਾਲਾਂ ਦਾ ਜ਼ਿਕਰ ਕੀਤਾ ਔਰ ਇਤਿਹਾਸ ਤੋਂ ਵੱਡਾ ਗੁਰੂ ਪਾਤਸ਼ਾਹ ਜੀ ਦਾ। ਆਪਾਂ ਪਿਛਲੇ ਪੜਾਅ ਤੇ ਭਾਈ ਬਚਿੱਤਰ
ਇੰਨੀ ਚੱਕ ਰੱਖੀ ਆ। ਹਾਂ, ਕੀ ਹੋ ਗਿਆ? ਲੱਗ ਗਿਆ। ਧੁੱਪ ਪੈਂਦੀ ਹੈ। ਇਹ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।